Anuja Sharma ji, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀਆਂ ਜ਼ਿਮਨੀ ਚੋਣਾਂ ਹੋਣੀਆਂ ਸੀ, ਵੋਟਾਂ ਪੈ ਗਈਆਂ ਜੀ ਸਾਰੀਆਂ, ਸੁੱਖ ਸਾਂਦ ਨਾਲ ਪੈ ਗਈਆਂ?
ਅ ਸਤਿ ਸ਼੍ਰੀ ਅਕਾਲ ਥਿੰਦ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਜ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ ਬਿਲਕੁਲ ਮੁਕੰਮਲ ਤਰੀਕੇ ਦੇ ਨਾਲ ਹੋਈਆਂ ਨੇ ਥਿੰਦ ਸਾਹਿਬ, ਔਰ ਜੇਕਰ ਗੱਲ ਕਰੀਏ ਇਹ ਚੋਣਾਂ ਜਿਹੜੀਆਂ ਨੇ ਸਵੇਰੇ ਸੱਤ ਵਜੇ ਸ਼ੁਰੂ ਹੋਈਆਂ ਸੀ, ਸ਼ਾਮ ਨੂੰ ਛੇ ਵਜੇ ਤੱਕ ਜਿਹੜੀਆਂ ਨੇ ਇਹ ਚੋਣਾਂ ਪਈਆਂ ਨੇ। ਜੇਕਰ ਗਿਣਤੀ ਦੀ ਗੱਲ ਕਰੀਏ ਤੇ ਕੁੱਲ ਮਿਲਾ ਕੇ ਪੂਰੇ ਚਾਰ ਥਾਵਾਂ ਦੇ ਵਿੱਚ ਤਰੇਹਠ ਫੀਸਦ ਜਿਹੜੀ ਹੈ ਉਹ VOTING ਹੋਈ ਹੈ। ਸਭ ਤੋਂ ਜ਼ਿਆਦਾ VOTING ਹੋਈ ਹੈ ਗਿੱਦੜਬਾਹਾ ਦੇ ਵਿੱਚ, ਜਿਹੜੀ ਹੌਟ ਸੀਟ ਮੰਨੀ ਜਾ ਰਹੀ ਸੀ, ਔਰ ਸਭ ਤੋਂ ਘੱਟ ਜਿਹੜੀ ਚੋਣ ਹੋਈ ਹੈ ਉਹ ਹੋਈ ਹੈ ਚੱਬੇਵਾਲ ਦੇ ਵਿੱਚ। ਜੇਕਰ ਫੀਸਦ ਦੱਸੀਏ ਤੇ ਇਕਿਆਸੀ ਪ੍ਰਤੀਸ਼ਤ ਜਿਹੜੀ ਹੈ ਉਹ ਗਿੱਦੜਬਾਹਾ ਦੇ ਵਿੱਚ ਚੋਣ ਹੋਈ ਹੈ, ਤਰੇਹਠ ਪ੍ਰਤੀਸ਼ਤ ਜਿਹੜੀ ਹੈ ਡੇਰਾ ਬਾਬਾ ਨਾਨਕ ਦੇ ਵਿੱਚ ਹੋਈ ਹੈ, ਚੁਰੰਜਾ ਪ੍ਰਤੀਸ਼ਤ ਜਿਹੜੀ ਹੈ ਬਰਨਾਲਾ ਦੇ ਵਿੱਚ, ਤੇ ਸਭ ਤੋਂ ਘੱਟ ਚੱਬੇਵਾਲ ਤਰਵੰਜਾ ਫੀਸਦ VOTING ਹੋਈ ਹੈ। ਇਸ ਦੇ ਵਿੱਚ ਸਵੇਰੇ ਹੀ ਜਿਹੜਾ ਉਹ VOTING ਸ਼ੁਰੂ ਹੋਈ, ਹਰ ਪਾਸੇ ਹਲਚਲ ਦੇਖਣ ਨੂੰ ਮਿਲੀ। ਲੇਕਿਨ ਐਤਕੀ ਜਿਹੜਾ ਉਹ ਇਹ ਕਿਹਾ ਜਾ ਰਿਹਾ ਸੀਗਾ ਕਿ ਤਿੰਨ ਸੌ ਤੋਂ ਵੱਧ ਜਿਹੜੇ ਨੇ ਸੈਂਸਿਟਿਵ ਪੋਲਿੰਗ ਬੂਥ ਮੰਨੇ ਜਾ ਰਹੇ ਸੀਗੇ, ਜਿਨ੍ਹਾਂ ਦੇ ਉੱਤੇ ਹਾਈ ਸਿਕਿਉਰਿਟੀ ਵੀ ਤਾਇਨਾਤ ਕੀਤੀ ਗਈ ਸੀ। ਲੇਕਿਨ ਅਜਿਹੀ ਕੋਈ ਵੀ ਹਰਕਤ ਜਾਂ ਅਜਿਹੀ ਕੋਈ ਵੀ ਇਨਸੀਡੈਂਟ ਜਿਹੜਾ ਉਹ ਨਹੀਂ ਵਾਪਰਿਆ। ਲੇਕਿਨ ਥੋੜਾ ਥੋੜਾ ਜਿਹੜਾ ਉਹ ਅਣਬਣ ਜ਼ਰੂਰ ਵਾਪਰਦੀ ਹੋਈ ਦਿਖੀ। ਇੱਕ ਚੱਬੇਵਾਲ ਦੇ ਵਿੱਚ ਹਲਕੀ ਜਿਹੀ ਅਣਬਣ ਹੋਈ, ਬੂਥ ਲੈਵਲ ਤੇ ਥੋੜੀ ਜਿਹੀ ਲੜਾਈ ਹੋਈ, ਲੇਕਿਨ ਉੱਥੇ ਪੁਲਿਸ ਨੇ ਹਰ ਚੀਜ਼ ਅੰਡਰ ਕੰਟਰੋਲ ਕਰ ਲਈ। ਲੇਕਿਨ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਉਹ ਮਾਹੌਲ ਥੋੜਾ ਜਿਹਾ ਖਰਾਬ ਹੋਇਆ, ਜਿਸ ਵਕਤ ਦੋ ਗੁੱਟ ਆਮੋ ਸਾਹਮਣੇ ਹੋ ਗਏ, ਦੋਨੋਂ ਰੰਧਾਵਾ ਜਿਹੜੇ ਨੇ ਉਹ ਆਮੋ ਸਾਹਮਣੇ ਬੈਠ ਕੇ ਜਿਨ੍ਹਾਂ ਨੇ ਜਿਹੜੀ ਹੈ ਉਹ ਤੂੰ ਤੂੰ ਮੈਂ ਮੈਂ ਹੋਈ। ਦੋਵਾਂ ਰੰਧਾਵਾ ਨੇ ਇੱਕ ਇੱਕ ਕੁਰਸੀ ਚੱਕੀ, ਪੋਲਿੰਗ ਬੂਥ ਦੇ ਬਾਹਰ ਬਹਿ ਕੇ ਜਿਹੜਾ ਉਹ ਇੱਕ ਦੂਜੇ ਨੂੰ ਖਰੀਆਂ ਖੋਟੀਆਂ ਸੁਣਾਈਆਂ ਔਰ ਇੱਕ ਦੂਜੇ ਦੇ ਬਾਰੇ ਜਿਹੜਾ ਉਹ ਸ਼ਬਦਾਵਲੀ, ਗਲਤ ਸ਼ਬਦਾਵਲੀ ਵੀ ਵਰਤੀ। ਲੇਕਿਨ ਉਸ ਤੋਂ ਬਾਅਦ ਉੱਥੇ ਵੀ ਜਿਹੜਾ ਉਹ ਸਾਰੀ ਸਿਚੁਏਸ਼ਨ ਨੂੰ ਪੁਲਿਸ ਦੇ ਵੱਲੋਂ ਔਰ ਉੱਥੇ ਮੌਜੂਦ ਜਿਹੜਾ ਇਲੈਕਸ਼ਨ ਦਾ ਸਟਾਫ ਸੀਗਾ ਉਹਨਾਂ ਦੇ ਵੱਲੋਂ ਜਿਹੜਾ ਹਰ ਸਿਚੁਏਸ਼ਨ ਨੂੰ ਸਾਂਭ ਲਿਆ ਗਿਆ। ਲੇਕਿਨ ਹੁਣ ਇਹ ਸਾਰੇ ਜਿਹੜੇ ਨੁਮਾਇੰਦੇ ਨੇ, ਉਮੀਦਵਾਰ ਜਿਹੜੇ ਨੇ, ਇਹਨਾਂ ਦੀ ਕਿਸਮਤ ਡੱਬਿਆਂ ਦੇ ਵਿੱਚ ਬੰਦ ਹੋ ਚੁੱਕੀ ਹੈ। ਲੋਕਾਂ ਨੇ ਆਪਣੀ ਚੋਣ ਜਿਹੜੀ ਹੈ ਉਹ ਕਾਸਟ ਕਰ ਦਿੱਤੀ ਹੈ, ਵੋਟ ਕਾਸਟ ਕਰ ਦਿੱਤੀ ਹੈ। ਹੁਣ ਦੇਖਣਾ ਹੋਏਗਾ ਤੇਈ ਤਰੀਕ ਨੂੰ ਕਿਹੜੇ ਅੰਕੜੇ, ਕੀ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਔਰ ਕਿਹੜੇ ਉਹ ਚਾਰ ਨੁਮਾਇੰਦੇ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਚੁਣ ਕੇ ਹੁਣ ਵਿਧਾਨ ਸਭਾ ਦੇ ਵਿੱਚ ਪਹੁੰਚਾਉਣਗੇ।
ਅਨੁਜਾ ਜੀ, ਜਿਹੜੇ ਧਾਮੀ ਸਾਹਿਬ ਨੇ ਐਡਵੋਕੇਟ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਰੀਸ ਕਰਨ ਦੀ ਗੱਲ ਕੀਤੀ ਹੈ, ਕੋਈ ਕੀ ਗੱਲ ਹੋਈ ਹੈ?
ਸਿੰਘ ਸਾਹਿਬ, ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਸਾਡੇ ਜਿਹੜੇ ਸਰੋਤੇ ਨੇ ਉਹਨਾਂ ਨੇ ਵੀ ਇਹ ਵੀਡੀਓ Instagram ਤੇ Facebook ਤੇ ਵਾਇਰਲ ਹੁੰਦੀ ਹੋਈ ਦੇਖੀ ਹੋਏਗੀ, ਜਿਸ ਦੇ ਵਿੱਚ ਇੱਕ ਵਿਅਕਤੀ ਗੁਰੂ ਨਾਨਕ ਦੇਵ ਜੀ ਦਾ ਬਾਣਾ ਪਾ ਕੇ ਜਿਹੜਾ ਉਹ ਤੁਰਦਾ ਹੋਇਆ ਆ ਰਿਹਾ ਔਰ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਲਕੁਲ ਬਰਾਬਰ ਦੇ ਵਿੱਚ ਆ ਕੇ ਬਹਿ ਜਾਂਦਾ ਹੈ। ਇਸ ਵੀਡੀਓ ਦੇ ਉੱਤੇ ਹੁਣ ਜਿਹੜਾ ਉਹ ਐਡਵੋਕੇਟ ਧਾਮੀ, ਜਿਹੜੇ ਐਸ ਜੀ ਪੀ ਸੀ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਨੋਟਿਸ ਲਿਆ ਗਿਆ। ਜਿਸ ਵਕਤ ਇਸ ਵੀਡੀਓ ਦੇ ਬਾਰੇ ਜਿਸ ਵਕਤ ਜਾਂਚ ਕੀਤੀ ਗਈ, ਇਹ ਪਤਾ ਲੱਗਿਆ ਕਿ ਇਹ ਵੀਡੀਓ ਮੱਧ ਪ੍ਰਦੇਸ਼ ਦੀ ਹੈ ਔਰ ਇਹ ਸਿੰਧੀ ਭਾਈਚਾਰੇ ਦੇ ਵੱਲੋਂ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਜਿਹੜਾ ਉਹ ਮਨਾਇਆ ਜਾ ਰਿਹਾ। ਉਸ ਦੇ ਦੌਰਾਨ ਉਹਨਾਂ ਨੇ ਇੱਕ ਵਿਅਕਤੀ ਨੂੰ ਬਾਣਾ ਪਵਾ ਕੇ ਜਿਹੜਾ ਇੱਕ ਸਵਾਂਗ ਰਚਿਆ, ਜਿਸ ਦੀ ਜਿਹੜੀ ਹੈ ਹੁਣ ਵਿਰੋਧਤਾ ਹੋ ਰਹੀ ਹੈ। ਇਸ ਦੇ ਉੱਤੇ ਐਸ ਜੀ ਪੀ ਸੀ ਦੇ ਵੱਲੋਂ ਕਿਹਾ ਗਿਆ ਕਿ ਇਸ ਦੇ ਉੱਤੇ ਪੂਰਨ ਤੌਰ ਤੇ ਜਾਂਚ ਕੀਤੀ ਜਾਏਗੀ, ਲੇਕਿਨ ਨਾਲ ਦੇ ਨਾਲ ਜਿਹੜੇ ਧਾਮੀ ਸਾਹਿਬ ਨੇ ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਮੰਨਦੇ ਹਾਂ ਕਿ ਸਿੰਧੀ ਭਾਈਚਾਰਾ ਸਿੱਖੀਜ਼ਮ ਦੀ ਬਹੁਤ ਇੱਜ਼ਤ ਕਰਦਾ ਹੈ, ਉਹ ਸਾਰੇ ਗੁਰੂਆਂ ਦੀ ਬਹੁਤ ਇੱਜ਼ਤ ਕਰਦੇ ਨੇ, ਉਹ ਹਰ ਜਿਸ ਵਕਤ ਕੋਈ ਵੱਡਾ ਤਿਉਹਾਰ ਹੁੰਦਾ ਉਸ ਨੂੰ ਮਨਾਉਂਦੇ ਨੇ, ਸਾਡੇ ਨਾਲ ਖੜਦੇ ਨੇ, ਲੇਕਿਨ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਧਰਮ ਦੇ ਵਿੱਚ ਅਜਿਹੇ ਤਰੀਕੇ ਦੇ ਨਾਲ ਸਵਾਂਗ ਰਚਾਉਣਾ ਜਾਂ ਗੁਰੂਆਂ ਦਾ ਬਾਣਾ ਪਾਣਾ ਜਿਹੜਾ ਹੈ ਉਸਨੂੰ ਨਹੀਂ ਸਪੋਰਟ ਕੀਤਾ ਜਾਂਦਾ, ਉਸ ਦੀ ਵਿਰੋਧਤਾ ਹੁੰਦੀ ਹੈ। ਇਸ ਦੇ ਉੱਤੇ ਜਿਹੜਾ ਉਹ ਨੋਟਿਸ ਜਾਰੀ ਕਰ ਦਿੱਤਾ ਗਿਆ ਔਰ ਜਿਹੜਾ ਸਿੱਖ ਮਿਸ਼ਨ ਹੈ ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਇਸ ਦੇ ਉੱਤੇ ਪੂਰੀ ਜਿਹੜਾ ਉਹ ਇਨਵੈਸਟੀਗੇਟ ਕੀਤਾ ਜਾਏ ਔਰ ਅੱਗੇ ਦੀ ਕਾਰਵਾਈ ਕਹਿੰਦੇ ਉਸ ਹਿਸਾਬ ਦੇ ਨਾਲ ਕੀਤੀ ਜਾਏਗੀ। ਅਕਾਲ ਤਖਤ ਨੂੰ ਜਿਹੜਾ ਇਨਵੈਸਟੀਗੇਟ ਕਰਕੇ ਸਾਰੀ ਰਿਪੋਰਟ ਭੇਜੀ ਜਾਏ।
ਤੇ ਦੂਸਰਾ ਅਨੁਜਾ ਜੀ, ਕਿਹੜਾ ਅਕਾਲੀ ਲੀਡਰ ਸੀ ਜਿਹੜਾ ਛੱਡ ਗਿਆ ਅਕਾਲੀ ਦਲ ਨੂੰ?
ਇਹ ਹੁਣੇ ਹੁਣੇ ਜਿਹੜੇ ਨੇ ਅਕਾਲੀ ਦਲ ਦੇ ਵਿੱਚ ਆਏ ਸੀ ਕੁਝ ਦੋ ਸਾਲ ਪਹਿਲੇ, ਅਨਿਲ ਜੋਸ਼ੀ ਜਿਹੜੇ ਨੇ ਉਹਨਾਂ ਨੇ ਹੁਣ ਅਕਾਲੀ ਦਲ ਛੱਡ ਦਿੱਤੀ ਹੈ। ਥਿੰਦ ਸਾਹਿਬ, ਅੱਜ ਦੇ ਦਿਨ ਉਹਨਾਂ ਨੇ ਆਪਣਾ ਇਸਤੀਫਾ ਦੇ ਦਿੱਤਾ ਔਰ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿ ਜਿਹੜੀ ਵਿਚਾਰਧਾਰਾ ਤੇ ਅਕਾਲੀ ਦਲ ਪਹਿਲਾਂ ਚੱਲਦੀ ਹੁੰਦੀ ਸੀ ਉਸ ਵਿਚਾਰਧਾਰਾ ਤੇ ਅੱਜ ਅਕਾਲੀ ਦਲ ਨਹੀਂ ਚੱਲ ਰਹੀ। ਕਹਿੰਦੇ ਮੈਂ ਪਾਰਟੀ ਨੂੰ ਇਸ ਕਰਕੇ ਜੁਆਇਨ ਕੀਤਾ ਸੀ ਕਿਉਂਕਿ ਪੰਥ ਔਰ ਪੰਥਕ ਪਾਰਟੀ ਜਿਹੜੀ ਹੈ ਉਹ ਅਕਾਲੀ ਦਲ ਨੂੰ ਮੰਨਿਆ ਜਾਂਦਾ ਸੀ ਔਰ ਪੰਥ ਦੇ ਲਈ ਖੜਨ ਵਾਲੀ ਪਾਰਟੀ ਸੀ, ਲੇਕਿਨ ਕਹਿੰਦੇ ਅੱਜ ਇਹ ਵਿਚਾਰਧਾਰਾ ਅਜਿਹੀ ਨਹੀਂ ਰਹੀ ਜਿਸ ਤਰੀਕੇ ਦੀ ਪਹਿਲਾਂ ਸੀਗੀ। ਹੁਣ ਕਹਿੰਦੇ ਕਿ ਹੁਣ ਮੈਂ ਇਸ ਪਾਰਟੀ ਦੇ ਵਿੱਚ ਨਹੀਂ ਰਹਿ ਸਕਦਾ, ਇਸ ਕਰਕੇ ਮੈਂ ਆਪਣਾ ਇਸਤੀਫਾ ਦੇ ਰਿਹਾ। ਲੇਕਿਨ ਥਿੰਦ ਸਾਹਿਬ, ਜਿਹੜਾ ਇਸ ਵਕਤ ਅਗਰ ਅਸੀਂ ਸਿਨੈਰੀਓ ਦੀ ਗੱਲ ਕਰਦੇ ਹਾਂ, ਅਕਾਲੀ ਦਲ ਇਸ ਵਕਤ ਬਹੁਤ ਸਾਰੀ ਚੀਜ਼ਾਂ ਦੇ ਨਾਲ ਜੂਝ ਰਿਹਾ, ਕਿਉਂਕਿ ਜਿਸ ਦਿਨ ਸੁਖਬੀਰ ਬਾਦਲ ਜਿਹੜੇ ਨੇ ਉਹਨਾਂ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਇਸਤੀਫਾ ਦਿੱਤਾ, ਉਸ ਤੋਂ ਬਾਅਦ ਹੀ ਲਗਾਤਾਰ ਇਸਤੀਫੇ ਜਿਹੜੇ ਨੇ ਹੋਰ ਲੀਡਰਾਂ ਨੇ ਵੀ ਦੇਣੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਐਨ ਕੇ ਸ਼ਰਮਾ ਜਿਹੜੇ ਨੇ ਉਹਨਾਂ ਨੇ ਆਪਣਾ ਇਸਤੀਫਾ ਦਿੱਤਾ। ਉਹ ਕਹਿੰਦੇ ਕਿ ਅਗਰ ਪ੍ਰਧਾਨਗੀ ਦੇ ਅਹੁਦੇ ਤੋਂ ਸੁਖਬੀਰ ਬਾਦਲ ਨੂੰ ਲਾਹਿਆ ਜਾਏਗਾ ਤੇ ਮੈਂ ਪਾਰਟੀ ਛੱਡ ਦੂੰਗਾ।
ਦੂਜੇ ਪਾਸੇ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਝਿੰਜਰ, ਉਹਨਾਂ ਦੇ ਵੱਲੋਂ ਵੀ ਜਿਹੜਾ ਆਪਣਾ ਇਸਤੀਫਾ ਕਹਿੰਦੇ ਕਿ ਮੈਂ ਦਊਂਗਾ ਅਗਰ ਸੁਖਬੀਰ ਬਾਦਲ ਨੂੰ ਪਾਰਟੀ ਚੋਂ ਜਾਂ ਪਾਰਟੀ ਦੀ ਪ੍ਰਧਾਨਗੀ ਚੋਂ ਕੱਢਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਹੋਰ ਬਹੁਤ ਸਾਰੇ ਲੀਡਰ ਜਿਹੜੇ ਨੇ ਉਹਨਾਂ ਨੇ ਇਹੀ ਟਿੱਪਣੀ ਕੀਤੀ, ਕਹਿੰਦੇ ਕਿ ਅਗਰ ਸੁਖਬੀਰ ਬਾਦਲ ਨੂੰ ਪਾਰਟੀ ਤੋਂ ਲਾਹਿਆ ਜਾਏਗਾ ਤੇ ਅਸੀਂ ਪਾਰਟੀ ਨੂੰ ਛੱਡ ਦੇਵਾਂਗੇ। ਲੇਕਿਨ ਇਸ ਵਕਤ ਪਾਰਟੀ ਜਿਹੜੀ ਹੈ ਬਹੁਤ ਸਾਰੀਆਂ ਚੀਜ਼ਾਂ ਤੋਂ ਜੂਝ ਰਹੀ ਹੈ। ਦੇਖਣਾ ਇਹ ਹੋਏਗਾ ਕਿ ਅੱਗੇ ਕੀ ਕੁਝ ਵਾਪਰਦਾ ਹੈ, ਕਿਉਂਕਿ ਇਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਵੱਲੋਂ ਇੱਕ ਬੈਠਕ ਸੱਦੀ ਜਾਣੀ ਹੈ ਜਿਸ ਦੇ ਵਿੱਚ ਸਾਰੀ ਕੋਰ ਕਮੇਟੀ ਵੀ ਹੋਏਗੀ, ਜ਼ਿਲ੍ਹਾ ਪ੍ਰਧਾਨ ਵੀ ਹੋਣਗੇ, ਸੀਨੀਅਰ ਲੀਡਰਸ਼ਿਪ ਵੀ ਹੋਏਗੀ। ਉਹ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਇਹ ਤੈਅ ਕੀਤਾ ਜਾਏਗਾ ਕਿ ਸੁਖਬੀਰ ਬਾਦਲ ਦਾ ਇਸਤੀਫਾ ਕਬੂਲ ਕੀਤਾ ਜਾਏਗਾ ਜਾਂ ਨਹੀਂ।
ਅੱਛਾ, ਕਿਹੜੇ ਆਪਣੇ ਤਖਤ ਜਥੇਦਾਰ ਨੇ ਜਿਨ੍ਹਾਂ ਨੇ ਮੀਟਿੰਗ ਸੱਦੀ ਹੈ?
ਇਹ ਗਿਆਨੀ ਰਘਬੀਰ ਸਿੰਘ ਜਿਹੜੇ ਨੇ, ਜਥੇਦਾਰ ਗਿਆਨੀ ਰਘਬੀਰ ਸਿੰਘ, ਉਹਨਾਂ ਦੇ ਵੱਲੋਂ ਇਹ ਬੈਠਕ ਅੱਜ ਦੇ ਦਿਨ ਸੱਦੀ ਗਈ ਸੀ, ਕਿਉਂਕਿ ਅੱਜ ਜਿਹੜੇ ਭਾਈ ਬਲਵੰਤ ਸਿੰਘ ਰਾਜੋਆਣਾ ਹੈ ਉਹਨਾਂ ਨੂੰ ਅੱਜ ਪਰੋਲ ਮਿਲੀ ਸੀ। ਗਿਆਰਾਂ ਵਜੇ ਤੋਂ ਦੋ ਵਜੇ ਤੱਕ ਉਹ ਆਪਣੇ ਪਿੰਡ ਰਾਜੋਆਣਾ ਕਲਾਂ ਦੇ ਵਿੱਚ ਰਹੇ ਨੇ। ਉਸ ਦੌਰਾਨ ਜਥੇਦਾਰ ਸਾਹਿਬ ਉਹਨਾਂ ਦੇ ਨਾਲ ਮਿਲੇ, ਗੱਲਬਾਤ ਕੀਤੀ ਔਰ ਜਿਸ ਵਕਤ ਉਹ ਵਾਪਸ ਆਏ ਲੁਧਿਆਣੇ ਤੋਂ, ਆਂਦੇ ਹੀ ਸਿੱਧੇ ਤੌਰ ਤੇ ਬੈਠਕ ਸੱਦੀ ਗਈ। ਬੈਠਕ ਦੇ ਵਿੱਚ ਜਥੇਦਾਰ ਸਾਹਿਬਾਨ ਵੀ ਮੌਜੂਦ ਰਹੇ, ਨਾਲ ਦੇ ਨਾਲ ਐਸ ਜੀ ਪੀ ਸੀ ਦੇ ਪ੍ਰਧਾਨ ਐਡਵੋਕੇਟ ਧਾਮੀ ਵੀ ਮੌਜੂਦ ਰਹੇ ਔਰ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਕਾਲੀ ਦਲ ਦੇ ਬੀ ਐਸ ਭੂੰਦੜ, ਉਹ ਵੀ ਨਾਲ ਮੌਜੂਦ ਰਹੇ। ਇਹ ਬੈਠਕ ਲੰਮਾ ਸਮਾਂ ਚੱਲੀ, ਕੁਝ ਘੰਟੇ। ਜਿਸ ਵਕਤ ਇਹ ਬੈਠਕ ਚੱਲੀ, ਬਾਹਰ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਹਵਾ ਦੇ ਵਿੱਚ ਉੱਡ ਰਹੀਆਂ ਸੀਗੀਆਂ, ਹਵਾਵਾਂ ਦੇ ਵਿੱਚ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਕੀ ਕੁਝ ਹੋ ਸਕਦਾ ਹੈ। ਉਸ ਦੇ ਵਿੱਚ ਥਿੰਦ ਸਾਹਿਬ ਇਹ ਵੀ ਲੋਕਾਂ ਨੇ ਕਿਹਾ ਕਿ ਸ਼ਾਇਦ ਜਥੇਦਾਰ ਸਾਹਿਬ ਜਿਹੜੇ ਨੇ ਉਹ ਆਪਣਾ ਇਸਤੀਫਾ ਦੇ ਦੇਣਗੇ। ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਸ਼ਾਇਦ ਜਿਹੜੀ ਹੈ ਅੱਜ ਵਿਚਾਰ ਚਰਚਾ ਚੱਲ ਰਹੀ ਹੈ ਸੁਖਬੀਰ ਬਾਦਲ ਦੇ ਇਸਤੀਫੇ ਦੇ ਉੱਤੇ, ਜਾਂ ਇੱਕ ਹੋਰ ਗੱਲ ਉੱਠੀ ਕਿ ਸ਼ਾਇਦ ਕਿ ਹੁਣ ਅਕਾਲੀ ਦਲ ਨੂੰ ਸੁਰਜੀਤ ਕਿਵੇਂ ਕਰਨਾ ਹੈ ਉਸ ਦੀ ਗੱਲਾਂ ਚੱਲ ਰਹੀਆਂ ਨੇ। ਜਿਸ ਵਕਤ ਇਹ ਸਾਰੇ ਜਥੇਦਾਰ ਬਾਹਰ ਆਏ ਔਰ ਉਸ ਤੋਂ ਬਾਅਦ ਜਿਹੜੇ ਕਾਰਜਕਾਰੀ ਪ੍ਰਧਾਨ ਐਸ ਜੀ ਪੀ ਸੀ ਦੇ ਪ੍ਰਧਾਨ ਬਾਹਰ ਆਏ, ਉਹ ਸਾਰੇ ਮੀਡੀਆ ਤੋਂ ਬਚਦੇ ਹੋਏ ਦਿਖਾਈ ਦਿੱਤੇ। ਫਿਰ ਵੀ ਮੀਡੀਆ ਦੇ ਵੱਲੋਂ ਕੁਝ ਸਵਾਲ ਕੀਤੇ ਗਏ ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਨਾ ਕਿਸੇ ਜਥੇਦਾਰ ਦੇ ਇਸਤੀਫੇ ਦੀ ਗੱਲ ਹੋਈ ਹੈ, ਨਾ ਹੀ ਅੱਜ ਕਹਿੰਦੇ ਚਰਚਾ ਹੋਈ ਹੈ ਸੁਖਬੀਰ ਬਾਦਲ ਦੇ ਇਸਤੀਫੇ ਦੀ। ਕਹਿੰਦੇ ਕੁਝ ਹੋਰ ਬਹੁਤ ਸਾਰੇ ਪੰਥਕ ਮਸਲੇ ਸੀ ਜਿਨ੍ਹਾਂ ਦੇ ਉੱਤੇ ਵਿਚਾਰ ਚਰਚਾ ਹੋਈ ਹੈ, ਅਕਾਲੀ ਦਲ ਨੂੰ ਸੁਰਜੀਤ ਕਿਵੇਂ ਕਰਨਾ ਇਸ ਦੀ ਵੀ ਗੱਲਬਾਤ ਹੋਈ ਹੈ, ਲੇਕਿਨ ਕਹਿੰਦੇ ਇਸ ਤੋਂ ਇਲਾਵਾ ਹੋਰ ਕੁਝ ਮੀਟਿੰਗ ਦੇ ਵਿੱਚ ਨਹੀਂ ਹੋਇਆ। ਲੇਕਿਨ ਇਸ ਦੇ ਉੱਤੇ ਪੁਖਤਾ ਜਾਣਕਾਰੀ ਕਿਸੇ ਕੋਲ ਵੀ ਨਹੀਂ ਹੈ ਕਿ ਅੰਦਰ ਕੀ ਕੁਝ ਵਾਪਰਿਆ ਹੈ, ਕੀ ਇਹ ਚੀਜ਼ਾਂ ਜਿਹੜੀਆਂ ਹਵਾਵਾਂ ਦੇ ਵਿੱਚ ਸੀ ਇਹਨਾਂ ਦੀ ਗੱਲਬਾਤ ਹੋਈ ਹੈ ਜਾਂ ਨਹੀਂ।
ਚੰਡੀਗੜ੍ਹ ਪੁਲਿਸ ਦੇ ਆਫੀਸਰ ਕਿੱਥੇ ਭੇਜੇ ਜਾ ਰਹੇ ਆ ਟ੍ਰੇਨਿੰਗ ਤੇ?
ਇਹ ਆਫੀਸਰ ਜਿਹੜੇ ਨੇ ਥਿੰਦ ਸਾਹਿਬ ਹੁਣ ਭੇਜੇ ਜਾ ਰਹੇ ਨੇ ਜਰਮਨੀ, ਕਿਉਂਕਿ ਕਹਿੰਦੇ ਕਿ ਚੰਡੀਗੜ੍ਹ ਪੁਲਿਸ ਜਿਹੜੀ ਹੈ ਹਾਲਾਂਕਿ ਚੰਗੀ ਪੁਲਿਸ ਮੰਨੀ ਜਾਂਦੀ ਹੈ, ਕਿਉਂਕਿ ਐਕਸ਼ਨ ਦੇ ਵਿੱਚ ਇਹ ਪੁਲਿਸ ਬਹੁਤ ਜਲਦੀ ਰਹਿੰਦੀ ਹੈ ਔਰ ਨਾਲ ਦੇ ਨਾਲ ਐਕਟਿਵ ਵੀ ਬਹੁਤ ਹੈ ਪੁਲਿਸ, ਔਰ ਜੇਕਰ ਕਿਤੇ ਵੀ ਕੋਈ ਇੰਸੀਡੈਂਟ ਹੁੰਦਾ ਸਭ ਤੋਂ ਪਹਿਲੇ ਚੰਡੀਗੜ੍ਹ ਜਿਹੜੀ ਪੁਲਿਸ ਹੈ ਉਹ ਪਹੁੰਚ ਜਾਂਦੀ ਹੈ। ਚੰਡੀਗੜ੍ਹ ਨੂੰ ਇਸ ਲਈ ਸੇਫ ਔਰ ਸਿਕਿਉਰ ਵੀ ਮੰਨਿਆ ਜਾਂਦਾ ਹੈ। ਹੁਣ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਕਹਿੰਦੇ ਕਿ ਅਸੀਂ ਆਪਣੀ ਟੀਮ ਨੂੰ ਜਰਮਨੀ ਭੇਜਾਂਗੇ, ਉੱਥੋਂ ਦੀ ਇਹ ਟ੍ਰੇਨਿੰਗ ਲੈ ਕੇ ਆਉਣਗੇ, ਹਾਈਟੈਕ ਟ੍ਰੇਨਿੰਗ ਕਹਿੰਦੇ ਇਹ ਲੈ ਕੇ ਆਉਣਗੇ ਉੱਥੋਂ ਦੀ, ਜਿਸ ਦੇ ਨਾਲ ਕਹਿੰਦੇ ਚੰਡੀਗੜ੍ਹ ਪੁਲਿਸ ਹੋਰ ਸਟਰੋਂਗ ਹੋਏਗੀ। ਕਹਿੰਦੇ ਇਸ ਤਰੀਕੇ ਦੇ ਅਸੀਂ ਕਦਮ ਅੱਗੇ ਵੀ ਹੋਰ ਬਹੁਤ ਸਾਰੇ ਚੁੱਕਾਂਗੇ, ਕਿਉਂਕਿ ਕਹਿੰਦੇ ਇਸ ਵਕਤ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਔਰ ਜਿਸ ਤਰੀਕੇ ਦੇ ਇਸ ਵਕਤ ਜਿਹੜੇ ਅਹ, ਅਹ, ਰੋਬਰਸ ਨੇ ਜਾਂ ਜਿਹੜੇ ਹੋਰ ਅਪਰਾਧੀ ਨੇ, ਜਿਸ ਤਰੀਕੇ ਨਾਲ ਕਹਿੰਦੇ ਉਹ ਆਪਣੇ ਆਪ ਨੂੰ ਹਾਈਟੈਕ ਕਰਦੇ ਜਾ ਰਹੇ ਨੇ, ਉਹਨਾਂ ਦੇ ਨਾਲ ਕੰਪੀਟ ਕਰਨ ਦੇ ਲਈ ਜਾਂ ਉਹਨਾਂ ਨੂੰ ਫੜਨ ਦੇ ਲਈ ਕਹਿੰਦੇ ਹਾਈਟੈਕ ਹੋਣਾ ਪੁਲਿਸ ਦਾ ਖੁਦ ਦਾ ਵੀ ਜ਼ਰੂਰੀ ਹੈ। ਤਾਂ ਕਰਕੇ ਜਰਮਨੀ ਭੇਜੇ ਜਾ ਰਹੇ ਨੇ ਸਾਰੇ ਦੇ ਸਾਰੇ ਜਿਹੜੇ ਅਹ, ਇਹ ਮੁਲਾਜ਼ਮ ਨੇ, ਪੁਲਿਸ ਦੇ ਜਵਾਨ ਨੇ। ਲੇਕਿਨ ਇਸ ਦੇ ਉੱਤੇ ਕੁਝ ਪੱਖ ਕਲੀਅਰ ਹੋਣਾ ਹਜੇ ਬਾਕੀ ਹੈ ਥਿੰਦ ਸਾਹਿਬ, ਜਿਸ ਦੇ ਵਿੱਚ ਪਹਿਲਾ ਤਾਂ ਇਹ ਹੈ ਕਿ ਇਹ ਕਿੰਨੇ ਜਵਾਨ ਭੇਜੇ ਜਾਣਗੇ, ਕੀ ਕੁਝ ਟਰੂਪਸ ਦੇ ਵਿੱਚ ਯਾਨੀ ਕਿ ਗਰੁੱਪ ਕਰਕੇ ਵੀਹ ਵੀਹ ਬੰਦਿਆਂ ਦਾ, ਤੀਹ ਤੀਹ ਬੰਦਿਆਂ ਦਾ ਭੇਜਿਆ ਜਾਏਗਾ, ਜਾਂ ਇਹ ਵੀ ਕੀਤਾ ਜਾ ਸਕਦਾ ਕਿ ਇੱਕ ਵਾਰੀ ਦੋ ਵਾਰੀ ਕੁਝ ਟਰੂਪਸ ਭੇਜੇ ਜਾਣ, ਗਰੁੱਪਸ ਭੇਜੇ ਜਾਣ ਤੇ ਉਹ ਜਰਮਨੀ ਤੋਂ ਟ੍ਰੇਨਿੰਗ ਲੈ ਕੇ ਬਾਅਦ ਦੇ ਵਿੱਚ ਆ ਕੇ ਇੱਥੇ ਆ ਕੇ ਹੋਰ ਸਾਰੇ ਮੁਲਾਜ਼ਮਾਂ ਨੂੰ ਟ੍ਰੇਨਿੰਗ ਦੇਣ।
ਤੇ ਮਹਾਰਾਣੀ ਪ੍ਰਨੀਤ ਕੌਰ ਹੋਣਾਂ ਨੇ ਕੀ ਸਟੇਟਮੈਂਟ ਦਿੱਤੀ ਹੈ ਜੀ?
ਬਿਲਕੁਲ, ਉਹਨਾਂ ਨੇ ਸਿੱਧੇ ਤੌਰ ਤੇ ਜਿਹੜਾ ਉਹ ਇਹ ਗੱਲ ਕਹੀ, ਕਹਿੰਦੇ ਕਿ ਅਸੀਂ ਹੁਣ ਜਿਹੜੀ ਨਗਰ ਨਿਗਮ ਦੀਆਂ ਚੋਣਾਂ ਨੇ ਉਸ ਦੇ ਲਈ ਪੂਰੇ ਤਿਆਰ ਹਾਂ। ਕਹਿੰਦੇ ਕਿ ਅਸੀਂ ਆਪਣੇ ਜਿਹੜੇ ਅਹ, ਜ਼ਿਲ੍ਹਾ ਵਾਈਜ਼ ਜਿਹੜੇ ਸਾਡੇ ਵਰਕਰ ਨੇ, ਸਾਡੇ ਜਿਹੜੇ ਪ੍ਰਧਾਨ ਨੇ, ਕਹਿੰਦੇ ਅਸੀਂ ਉਹਨਾਂ ਸਾਰਿਆਂ ਦੇ ਨਾਲ ਬੈਠਕਾਂ ਕਰ ਰਹੇ ਹਾਂ ਤਾਂ ਕਿ ਹੁਣ ਜਿਸ ਵਕਤ ਨਗਰ ਨਿਗਮ ਦੀਆਂ ਚੋਣਾਂ ਹੋਣ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਸਭ ਤੋਂ ਮੋਹਰੇ ਹੋ ਕੇ ਚੱਲੇ। ਕਹਿੰਦੇ ਕਿਉਂਕਿ ਇਸ ਵਕਤ ਪੰਜਾਬ ਦੇ ਇਹ ਪਰਨੀਤ ਕੌਰ ਜੀ ਜਿਹੜੇ ਨੇ ਉਹਨਾਂ ਦੀ ਆਪਣੀ ਅਹ, ਜਿਹੜੀ ਹੈ ਉਹ ਸ਼ਬਦਾਵਲੀ ਹੈ, ਕਹਿੰਦੇ ਕਿ ਅਸੀਂ ਇਸ ਵਕਤ ਇੱਕ ਚੰਗਾ ਸੋਲਿਊਸ਼ਨ ਲੋਕਾਂ ਦੇ ਲਈ ਬਣਨਾ ਚਾਹੁੰਦੇ ਹਾਂ ਪੰਜਾਬ ਦੇ ਵਿੱਚ। ਕਹਿੰਦੇ ਕਿਉਂਕਿ ਪੰਜਾਬ ਨੇ ਸਾਰੀ ਪਾਰਟੀਆਂ ਨੂੰ ਦੇਖ ਲਿਆ, ਹੁਣ ਪੰਜਾਬ ਨੂੰ ਭਾਜਪਾ ਨਜ਼ਰ ਆ ਰਹੀ ਹੈ। ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਸਾਰੇ ਜਿਹੜੇ ਏਜੰਡਾਜ਼ ਨੇ ਉਹਨਾਂ ਨੂੰ ਵੀ ਮੋਹਰੇ ਰੱਖਾਂਗੇ। ਲੇਕਿਨ ਕਹਿੰਦੇ ਕਿ ਹੁਣ ਪਹਿਲਾਂ ਤਾਂ ਪੰਜਾਬ ਸਰਕਾਰ ਨੇ ਡੀਲੇ ਕਰਵਾ ਦਿੱਤੀਆਂ ਨਗਰ ਨਿਗਮ ਦੀਆਂ ਚੋਣਾਂ, ਲੇਕਿਨ ਹੁਣ ਕੋਰਟ ਨੇ ਇਸ ਦੇ ਉੱਤੇ ਕਿਹਾ ਕਿ ਜਲਦ ਤੋਂ ਜਲਦ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ ਤੇ ਉਸ ਦੇ ਵਿੱਚ ਕਹਿੰਦੇ ਅਸੀਂ ਤਿਆਰ ਹਾਂ। ਇਸ ਤੋਂ ਇਲਾਵਾ ਜਿਹੜੇ ਜੈਇੰਦਰ ਕੌਰ ਨੇ ਉਹਨਾਂ ਦੇ ਵੱਲੋਂ ਵੀ ਕੁਝ ਟਿੱਪਣੀਆਂ ਕੀਤੀਆਂ ਗਈਆਂ। ਉਹ ਕਹਿੰਦੇ ਕਿ ਮਹਿਲਾਵਾਂ ਇਸ ਵਕਤ ਬਹੁਤ ਪਰੇਸ਼ਾਨ ਨੇ ਆਮ ਆਦਮੀ ਪਾਰਟੀ ਤੋਂ। ਕਹਿੰਦੇ ਕਿਉਂਕਿ ਮਹਿਲਾਵਾਂ ਨੇ ਅਸਲ ਚਿਹਰਾ ਆਮ ਆਦਮੀ ਪਾਰਟੀ ਦਾ ਦੇਖ ਲਿਆ, ਕਿਉਂਕਿ ਵਾਅਦਾ ਕੀਤਾ ਗਿਆ ਸੀ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇਣ ਦਾ।
ਲੇਕਿਨ ਕਹਿੰਦੇ ਢਾਈ ਸਾਲ ਹੋ ਗਿਆ, ਇੱਕ ਇੱਕ ਹਜ਼ਾਰ ਰੁਪਇਆ ਮਹਿਲਾਵਾਂ ਦੇ ਖਾਤੇ 'ਚ ਨਹੀਂ ਪਹੁੰਚਿਆ। ਔਰ ਕਹਿੰਦੇ ਨਾ ਹੀ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੇ ਜਿਹੜੇ ਹੋਰ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚੋਂ ਕੋਈ ਵਾਅਦਾ ਹੋਰ ਪੂਰਾ ਕੀਤਾ। ਨਾਲ ਦੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਕਿ ਹੁਣ ਜਿਸ ਵਕਤ ਇਹ ਪਾਰਟੀਆਂ, ਭਾਵੇਂ ਉਹ ਆਮ ਆਦਮੀ ਪਾਰਟੀ ਹੋਵੇ ਭਾਵੇਂ ਕਾਂਗਰਸ ਹੋਵੇ, ਕਹਿੰਦੇ ਇਹਨਾਂ ਸਾਰਿਆਂ ਨੂੰ ਜਿਹੜਾ ਲੋਕਾਂ ਨੇ ਦੇਖ ਲਿਆ, ਲੇਕਿਨ ਲੋਕਾਂ ਦੇ ਲਈ ਇਹ ਖਰੇ ਨਹੀਂ ਉਤਰੇ, ਲੋਕਾਂ ਦੀ ਐਕਸਪੈਕਟੇਸ਼ਨਸ ਤੇ ਇਹ ਖਰੇ ਨਹੀਂ ਉਤਰੇ। ਲੇਕਿਨ ਕਹਿੰਦੇ ਹੁਣ ਭਾਜਪਾ ਜਿਹੜੀ ਹੈ ਲੋਕਾਂ ਨੂੰ ਆਲਟਰਨੇਟਿਵ ਨਜ਼ਰ ਆ ਰਿਹਾ। ਲੇਕਿਨ ਇਹ ਦੇਖਣਾ ਹੋਏਗਾ ਨਗਰ ਨਿਗਮ ਦੀਆਂ ਚੋਣਾਂ ਕਦੋਂ ਹੁੰਦੀਆਂ ਨੇ ਥਿੰਦ ਸਾਹਿਬ, ਫਿਰ ਉਸ ਵਕਤ ਲੋਕਾਂ ਦਾ ਰੁਝਾਨ ਕੀ ਕਹਿੰਦਾ ਹੈ।
ਜਿਹੜਾ ਧੂੜ ਤੇ ਘੱਟਾ, ਸਮੌਗ, ਧੂੰਏਂ ਦੇ ਨਾਲ ਰਲ ਕੇ ਸਾਹ ਨਹੀਂ ਸੀ ਆਉਂਦਾ ਪੰਜਾਬ ਤੇ ਦਿੱਲੀ 'ਚ, ਉਹਦਾ ਕੋਈ ਇੰਤਜ਼ਾਮ ਕੀਤਾ? ਗੱਲ ਚੱਲੀ ਸੀ ਕਿ ਆਰਟੀਫਿਸ਼ੀਅਲ ਰੇਨ ਹੋ ਜਾਏਗੀ, ਮੀਂਹ ਪਵਾ ਦਿਆਂਗੇ ਜਾਂ ਅਸੀਂ ਕੋਈ ਹੋਰ ਤਰੀਕਾ ਵਰਤਾਂਗੇ। ਕੀ ਹਾਲ ਹੈ ਜੀ ਹੁਣ ਫਿਜ਼ਾ ਦਾ?
ਦੇਖੋ ਥਿੰਦ ਸਾਹਿਬ, ਇਹਦੇ ਉੱਤੇ ਲਗਾਤਾਰ ਆਲਟਰਨੇਟਿਵ ਮੈਜਰਸ ਲਏ ਜਾ ਰਹੇ ਨੇ, ਨੋ ਡਾਊਟ। ਆਰਟੀਫਿਸ਼ੀਅਲ ਰੇਨ ਹਾਲੇ ਤੱਕ ਪੂਰਨ ਤੌਰ ਤੇ ਇਸ ਦੇ ਉੱਤੇ ਮੋਹਰ ਨਹੀਂ ਲੱਗੀ ਕਿ ਕਰਵਾਈ ਜਾਏਗੀ ਕਿ ਨਹੀਂ, ਲੇਕਿਨ ਹਰ ਜਿਹੜੀ ਸਿਟੀ ਹੈ, ਸਟੇਟ ਹੈ, ਆਪਣੇ ਆਪਣੇ ਪੱਖ ਤੇ ਜ਼ਰੂਰ ਕੁਝ ਮੈਜਰਸ ਲੈ ਰਹੀ ਹੈ। ਜਿਵੇਂ ਚੰਡੀਗੜ੍ਹ ਦੇ ਵਿੱਚ ਜਿਸ ਵਕਤ ਪੰਜ ਸੌ ਤੱਕ ਦਾ ਅੰਕੜਾ ਪਹੁੰਚ ਗਿਆ ਏ ਕਿਊ ਆਈ ਦਾ, ਤਦ ਇਹ ਗੱਲ ਕਹੀ ਗਈ ਕਿ ਅਸੀਂ ਜਿਹੜਾ ਉਹ ਸਪ੍ਰਿੰਕਲਰਸ ਦੇ ਨਾਲ ਜਿਹੜਾ ਉਹ ਸਾਰੇ ਪਾਸੇ ਪਾਣੀ ਦਾ ਛਿੜਕਾਅ ਕਰਾਂਗੇ। ਪਹਿਲਾਂ ਵੀ ਸਪ੍ਰਿੰਕਲਰਸ ਹੁੰਦੇ ਸੀ, ਲੇਕਿਨ ਇਸ ਦੀ ਕੁਆਂਟੀਟੀ ਜਿਹੜੀ ਹੈ, ਅਮਾਉਂਟ ਵਧਾ ਦਿੱਤੀ ਗਈ ਕਿ ਪਹਿਲਾਂ ਜਿੱਥੇ ਦਸ ਗੱਡੀਆਂ ਚੱਲਦੀਆਂ ਸੀ ਉਹਨਾਂ ਨੂੰ ਵੀਹ ਗੱਡੀਆਂ ਦੇ ਉੱਤੇ ਕਰ ਦਿੱਤਾ। ਉਸ ਤੋਂ ਬਾਅਦ ਇਹ ਵੀ ਕਰ ਦਿੱਤਾ ਕਿ ਪਾਰਕਿੰਗ ਜਿਹੜੀ ਹੈ ਉਹਨੂੰ ਮਹਿੰਗਾ ਕਰ ਦਿੱਤਾ, ਡਬਲ ਕਰ ਦਿੱਤਾ, ਤਾਂ ਕਿ ਲੋਕੀ ਇਸੀ ਪਾਰਕਿੰਗ ਦੀ ਫੀਸ ਦੇ ਕਾਰਨ ਘੱਟ ਗੱਡੀਆਂ ਲੈ ਕੇ ਨਿਕਲਣਗੇ। ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਕਈ ਥਾਵਾਂ ਤੇ ਜਿਹੜੇ ਨੇ ਇੱਦਾਂ ਦੇ ਮੈਜਰਸ ਲਏ ਗਏ, ਪਾਰਕਿੰਗ ਨੂੰ ਲੈ ਕੇ, ਸਪ੍ਰਿੰਕਲਰਸ ਨੂੰ ਲੈ ਕੇ ਇੱਦਾਂ ਦੀਆਂ ਚੀਜ਼ਾਂ ਕੀਤੀਆਂ ਗਈਆਂ ਨੇ। ਸਕੂਲ ਵੀ ਹੁਣ ਗੱਲ ਕੀਤੀ ਜਾ ਰਹੀ ਹੈ ਕਿ ਸਕੂਲ ਜਿੱਥੇ ਬੱਚੇ ਜਾ ਰਹੇ ਨੇ ਉਹਨਾਂ ਨੂੰ ਘੱਟ ਕਰ ਦਿੱਤਾ ਜਾਏਗਾ ਤਾਂ ਕਿ ਸਕੂਲ ਬੰਦ ਹੋਣਗੇ ਤੇ ਉਹ ਪਬਲਿਕ ਟਰਾਂਸਪੋਰਟ ਵੀ ਜਿਹੜਾ ਬੱਸਿਸ ਵੀ ਚੱਲ ਰਹੀਆਂ ਨੇ ਉਹਦੀ ਗਿਣਤੀ ਘਟੇਗੀ। ਦਿੱਲੀ ਦੇ ਵੱਲ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਜਿੱਥੇ ਇੱਕ ਵਾਰ ਫੇਰ ਤੋਂ ਔਡ ਈਵਨ ਲੈ ਕੇ ਆਂਦਾ ਗਿਆ ਕਿ ਇੱਕ ਦਿਨ ਔਡ ਨੰਬਰ ਦੀਆਂ ਗੱਡੀਆਂ ਚੱਲਣਗੀਆਂ, ਇੱਕ ਦਿਨ ਈਵਨ ਨੰਬਰ ਦੀਆਂ ਗੱਡੀਆਂ ਚੱਲਣਗੀਆਂ। ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ, ਵਰਕ ਫਰੋਮ ਹੋਮ ਕਰ ਦਿੱਤਾ ਗਿਆ ਤਾਂ ਕਿ ਵਹੀਕਲਸ ਜਿਹੜੇ ਨੇ ਉਹ ਘੱਟ ਹੋ ਜਾਣਗੇ, ਤਾਂ ਕਿ ਇਹ ਜਿਹੜਾ ਏ ਕਿਊ ਆਈ ਲੈਵਲ ਹੈ ਉਹ ਘੱਟ ਸਕੇ। ਲੇਕਿਨ ਜੇਕਰ ਅਸੀਂ ਇਸ ਵਕਤ ਮੌਜੂਦਾ ਦੀ ਸਥਿਤੀ ਦੀ ਗੱਲ ਕਰੀਏ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਜਿਹੜੀ ਅਸੀਂ ਸਾਂਝੀ ਕਰਦੇ ਸੀ ਸਥਿਤੀ ਉਸ ਤੋਂ ਬਿਹਤਰ ਹੈ। ਅੱਜ ਬਠਿੰਡਾ ਦੀ ਜੇਕਰ ਗੱਲ ਕਰੀਏ ਇੱਕ ਸੌ ਅਠਾਈ ਜਿਹੜਾ ਏ ਕਿਊ ਆਈ ਰਿਹਾ ਹੈ। ਅੰਮ੍ਰਿਤਸਰ ਦੀ ਗੱਲ ਕਰੀਏ ਤੇ ਦੋ ਸੌ ਪੈਂਤੀ, ਜਿਹੜਾ ਕਿ ਤਿੰਨ ਸੌ ਤੋਂ ਪਾਰ ਚਲਾ ਗਿਆ ਸੀ, ਹੱਲੇ ਵੀ ਦੋ ਸੌ ਪੈਂਤੀ ਪੂਅਰ ਮੰਨਿਆ ਜਾਂਦਾ ਹੈ, ਲੇਕਿਨ ਦੋ ਸੌ ਪੈਂਤੀ ਅੱਜ ਦੇ ਦਿਨ ਜਿਹੜਾ ਉੱਥੇ ਦਾ ਏ ਕਿਊ ਆਈ ਰਿਹਾ। ਲੇਕਿਨ ਨਾਲ ਦੇ ਨਾਲ ਅਗਰ ਅਸੀਂ ਹੋਰ ਥਾਵਾਂ ਦੀ ਗੱਲ ਕਰੀਏ ਤੇ ਚੰਡੀਗੜ੍ਹ ਦਾ ਦੋ ਸੌ ਨੌ ਹੈ। ਇਸ ਤਰੀਕੇ ਦੇ ਨਾਲ ਪੂਰੀ ਲੰਬੀ ਲਿਸਟ ਹੈ, ਲੇਕਿਨ ਇਹਨੂੰ ਕੰਟਰੋਲ 'ਚ ਕਰਨ ਦੀ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ।
ਸੋ ਬਠਿੰਡੇ ਦਾ ਬੈਟਰ ਹੈ ਜੀ ਚੰਡੀਗੜ੍ਹ ਨਾਲੋਂ?
ਬਿਲਕੁਲ, ਬਠਿੰਡੇ ਦਾ ਬਹੁਤ ਬੈਟਰ ਹੈ ਚੰਡੀਗੜ੍ਹ ਦੇ ਨਾਲੋਂ ਥਿੰਦ ਸਾਹਿਬ। ਹਾਲਾਂਕਿ ਅਸੀਂ ਚੰਡੀਗੜ੍ਹ ਨੂੰ ਕਹਿੰਦੇ ਸੀ ਸਿਟੀ ਬਿਊਟੀਫੁਲ, ਗ੍ਰੀਨ ਸਿਟੀ, ਹਰ ਤਰਫ ਸਾਨੂੰ ਪੇੜ ਪੌਦੇ ਨਜ਼ਰ ਆਉਂਦੇ ਨੇ, ਲੇਕਿਨ ਫੇਰ ਵੀ ਐਤਕੀ ਚੰਡੀਗੜ੍ਹ ਦਾ ਅੰਕੜਾ ਦਿੱਲੀ ਦੇ ਅੰਕੜੇ ਦੇ ਨਾਲ ਜਿਹੜਾ ਹੈ ਉਹ ਮਿਲਦਾ ਜੁਲਦਾ ਨਜ਼ਰ ਆਇਆ। ਹਰ ਵਾਰ ਪੰਜ ਸੌ ਤੱਕ ਜਿਸ ਵਕਤ ਪਹੁੰਚਿਆ ਅੰਕੜਾ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਣਿਆ, ਕਿਉਂਕਿ ਜਿਹੜੇ ਲੋਕ ਦਿਨ ਵੇਲੇ ਸੁਖਨਾ ਲੇਕ ਦੀ ਸੈਰ ਕਰਨ ਜਾਂਦੇ ਸੀ, ਅਸੀਂ ਉਹਨਾਂ ਦੇ ਨਾਲ ਜਾ ਕੇ ਖੁਦ ਗੱਲ ਕੀਤੀ, ਉਹ ਕਹਿੰਦੇ ਅੱਖਾਂ ਦੇ ਵਿੱਚ ਇਰੀਟੇਸ਼ਨ ਹੋ ਰਹੀ ਹੈ, ਸਾਹ ਲੈਣ ਤੇ ਗਲੇ ਦੇ ਵਿੱਚ ਖਾਰਿਸ਼ ਹੁੰਦੀ ਹੈ, ਅਜਿਹੇ ਹਾਲਾਤ ਬਣ ਗਏ ਸੀ। ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਇਸ ਵਕਤ ਜਿਹੜੀ ਹੈ ਆਲੇ ਦੁਆਲੇ ਦੇ ਥਾਵਾਂ ਤੋਂ ਹਵਾ ਜਿਹੜੀ ਹੈ ਉਹ ਤੇਜ਼ ਬਹਾਵ ਦੇ ਨਾਲ ਉੱਡ ਕੇ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਆਈ ਹੋਈ ਹੈ। ਕਹਿੰਦੇ ਉਹ ਇੱਥੇ ਪੈਕ ਹੋਈ ਹੈ, ਉੱਪਰ ਕੋਲਡ ਵੇਵ ਹੈ, ਨੀਚੇ ਹੀਟ ਵੇਵ ਹੈ। ਕਹਿੰਦੇ ਇਹਨਾਂ ਦੋਨਾਂ ਨੇ ਆਪਸ ਦੇ ਵਿੱਚ ਇੱਕ ਕੰਪਰੈਸ਼ਨ ਕ੍ਰੀਏਟ ਕੀਤਾ ਹੋਇਆ ਹੈ, ਜਿਹੜਾ ਨਾ ਉੱਡ ਰਿਹਾ ਨਾ ਬਹਿ ਰਿਹਾ। ਕਹਿੰਦੇ ਇਹਦੇ ਦੋ ਹੀ ਹੱਲ ਨੇ, ਜਾਂ ਤਾਂ ਬਹੁਤ ਤੇਜ਼ ਹਵਾਵਾਂ ਚੱਲਣ ਤਾਂ ਇਹ ਚੰਡੀਗੜ੍ਹ ਤੋਂ ਬਾਹਰ ਨਿਕਲ ਜਾਵੇ ਧੂੰਆਂ, ਜਾਂ ਬਾਰਿਸ਼ ਹੋਵੇ। ਲੇਕਿਨ ਬਾਰਿਸ਼ ਦੇ ਆਸਾਰ ਹੱਲੇ ਇੱਕ ਹਫ਼ਤਾ ਹੋਰ ਕਿਤੇ ਵੀ ਨਜ਼ਰ ਨਹੀਂ ਆ ਰਹੇ ਚੰਡੀਗੜ੍ਹ ਦੇ ਵਿੱਚ।
ਹੂੰ ਹੂੰ ਤੇ ਇਹਦੇ ਬਾਰੇ ਕੋਈ ਪਤਾ ਲੱਗਾ ਜੀ ਕਿ ਜਿਹੜੇ ਉਹ ਗੱਲਬਾਤ ਪਹਿਲਾਂ ਚੱਲਦੀ ਰਹੀ ਹੈ ਪੰਜਾਬ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਹੋਰੀ ਹੁਣ ਅਗਲਾ ਕੀ ਲਾਈਨ ਆਫ ਐਕਸ਼ਨ ਉਹਨਾਂ ਦਾ ਕੀ ਆ, ਕੋਈ ਖਬਰ ਆਈ ਇਸ ਤੋਂ?
ਦੇਖੋ ਬਿਲਕੁਲ ਥਿੰਦ ਸਾਹਿਬ, ਇਸ ਦੇ ਉੱਤੇ ਲਗਾਤਾਰ ਇਹੀ ਚਰਚਾ ਹੈ ਕਿ ਹੁਣ ਅਗਲੀ ਬੈਠਕ ਹੋਏਗੀ ਜਿਸ ਦੇ ਵਿੱਚ ਸਾਰੇ ਜਿਹੜੇ ਨੇ ਉਹ ਜ਼ਿਲ੍ਹਾ ਪ੍ਰਧਾਨ, ਸੀਨੀਅਰ ਲੀਡਰ ਬੈਠਣਗੇ ਔਰ ਇਸ ਦੇ ਉੱਤੇ ਡਿਸੀਜਨ ਲੈਣਗੇ। ਲੇਕਿਨ ਕਿਤੇ ਨਾ ਕਿਤੇ ਇਹ ਹਰੇਕ ਨੂੰ ਪਤਾ ਹੈ ਕਿ ਇਹ ਬਹੁਤ ਔਖੀ ਚੀਜ਼ ਹੈ ਕਿ ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ ਤੋਂ ਜਿਹੜੀ ਹੈ ਪ੍ਰਧਾਨਗੀ ਇਸ ਅਕਾਲੀ ਦਲ ਦੀ ਜਿਹੜੀ ਹੈ ਉਹ ਲਈ ਜਾ ਸਕੇ, ਕਿਉਂਕਿ ਇਸ ਵਕਤ ਬਹੁਤ ਸਾਰੇ ਪਲਾਨ ਅੰਦਰ ਖਾਤੇ ਚੱਲ ਰਹੇ ਨੇ। ਭਾਵੇਂ ਉਹ ਅਸੀਂ ਜਿਵੇਂ ਪਿਛਲੀ ਵਾਰ ਵੀ ਗੱਲਬਾਤ ਕੀਤੀ ਸੀ, ਜਿਹੜੀ ਇਸ ਵਕਤ ਟ੍ਰੈਂਡਿੰਗ ਦੇ ਵਿੱਚ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਵੀ ਸਪੋਰਟ ਸੁਖਬੀਰ ਬਾਦਲ, ਭਾਵੇਂ ਇਸ ਮੁਹਿੰਮ ਦੀ ਗੱਲ ਕਰੀਏ ਜਾਂ ਜਿੰਨੀਆਂ ਵੀ ਚੀਜ਼ਾਂ ਹੋ ਰਹੀਆਂ ਨੇ, ਤੁਸੀਂ ਖੁਦ ਦੇਖੋ ਕਿ ਜਿਸ ਵਕਤ ਇੱਕ ਦਿਨ ਦੇ ਵਿੱਚ ਸੁਖਬੀਰ ਬਾਦਲ ਨੇ ਆਪਣਾ ਨੋਟਿਸ ਦਿੱਤਾ, ਅਗਲੇ ਦਿਨ ਕੋਰ ਕਮੇਟੀ ਦੀ ਬੈਠਕ ਹੋਈ, ਉਸ ਦੇ ਵਿੱਚ ਇੱਕ ਪਾਸੇ ਮੁਹਿੰਮ ਚਲਾਈ ਜਾ ਰਹੀ ਹੈ ਯੂਥ ਅਕਾਲੀ ਦਲ ਦੇ ਵੱਲੋਂ, ਦੂਜੇ ਪਾਸੇ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਅਸੀਂ ਅਕਾਲੀ ਦਲ ਛੱਡ ਦਾਂਗੇ, ਅਸੀਂ ਵੀ ਅਕਾਲੀ ਦਲ ਛੱਡ ਦਾਂਗੇ, ਲੀਡਰਸ ਦਾ ਇਹ ਕਹਿਣਾ।
ਹੂੰ ਹੂੰ
ਉਸ ਦੇ ਵਿੱਚ ਇੱਕ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਤਾਂ ਕਿ ਇਹ ਕਿਹਾ ਜਾ ਸਕੇ ਕਿ ਸੁਖਬੀਰ ਬਾਦਲ ਤਾਂ ਛੱਡਣਾ ਚਾਹੁੰਦੇ ਸੀ, ਲੇਕਿਨ ਉਹਨਾਂ ਨੂੰ ਲੀਡਰਸ ਨੇ ਛੱਡਣ ਨਹੀਂ ਦਿੱਤਾ। ਹੁਣ ਜੇਕਰ ਕਿਸੇ ਹੋਰ ਦਾ ਇਸਤੀਫਾ ਹੁੰਦਾ, ਉਹਨੂੰ ਮੋਹਰ ਹਾਲੇ ਤੱਕ ਲੱਗ ਗਈ ਹੁੰਦੀ, ਲੇਕਿਨ ਇਹ ਸੁਖਬੀਰ ਬਾਦਲ ਦਾ ਇਸਤੀਫਾ ਸੀਗਾ, ਤਾਂ ਕਰਕੇ ਇਹਨੂੰ ਬਾਰ-ਬਾਰ ਕਿਹਾ ਜਾ ਰਿਹਾ ਕਿ ਅਸੀਂ ਅੱਗੇ ਇੱਕ ਹੋਰ ਬੈਠਕ ਕਰਾਂਗੇ, ਹੋਰ ਬੈਠਕ ਕਰਾਂਗੇ, ਉਸ ਦੇ ਵਿੱਚ ਕੋਈ ਫੈਸਲਾ ਆਪਾਂ ਲਵਾਂਗੇ, ਲੇਕਿਨ ਹਾਲੇ ਕੋਈ ਫੈਸਲਾ ਆਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਲੇਕਿਨ ਜਿਹੜੇ ਸਿਆਸੀ ਐਨਾਲਿਸਟ ਨੇ, ਬੁੱਧੀਜੀਵੀ ਨੇ, ਉਹਨਾਂ ਦੇ ਨਾਲ ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਉਹ ਸਿੱਧੇ ਤੌਰ ਤੇ ਕਹਿ ਦਿੰਦੇ ਨੇ, ਕਹਿੰਦੇ ਕਿ ਹਾਲੇ ਵੀ ਇਹ ਸਿਰਫ ਇੱਕ ਖੇਡ ਹੈ, ਸਿਆਸੀ ਸਟ੍ਰੈਟਜੀ ਹੈ, ਲੇਕਿਨ ਅਜਿਹਾ ਕੁਝ ਨਹੀਂ ਹੋਏਗਾ ਕਿ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡ ਦੇਣ।
Anuja ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ।
Thank you.